ਦੋਸਤੋ, ਆਹ ਕੀ ਚੀਜ਼ ਆ? ਜਿਹਨੂੰ ਜਿਹਨੂੰ ਪਤਾ ਦੱਸੋ, ਠੀਕ ਆ? ਮੈਨੂੰ ਪਤਾ ਵੀ ਤੁਸੀਂ ਸੌ ਪਰਸੈਂਟ ਫੇਲ ਹੋ ਜਾਓਗੇ, ਤੁਹਾਨੂੰ ਪਤਾ ਨਹੀਂ ਲੱਗਣਾ ਵੀ ਇਹ ਕੀ ਆ, ਤੇ ਅਸੀਂ ਤੁਹਾਨੂੰ ਦੱਸਾਂਗੇ ਕੀ ਆ। ਸਭ ਤੋਂ ਪਹਿਲਾਂ ਜਾਲੀ ਦੇਖ ਲਈ ਤੁਸੀਂ ਵੀ ਕਿੰਨੀ ਮਿਹਨਤ ਨਾਲ ਇਹ ਬਣਾਈ ਗਈ ਆ। ਦੇਖ ਲਓ ਦੋਸਤੋ, ਇਹ ਕੀ ਚੀਜ਼ ਆ, ਤੁਸੀਂ ਦੱਸੋ ਵੀ ਇਹ ਬਣੀ ਕਿਵੇਂ ਆ, ਕਿੰਨੀ ਸੋਹਣੀ ਲੱਗਦੀ ਹੈ ਇਹ। ਦੇਖੋ, ਸਾਰਾ ਮੰਜਾ ਢਕਿਆ ਜਾਂਦਾ ਸੀਗਾ, ਛੇ ਛੇ ਫੁੱਟੇ, ਸਾਢੇ ਸਾਢੇ ਛੇ ਛੇ ਫੁੱਟੇ ਸਾਰੇ ਮੰਜੇ ਢਕੇ ਜਾਂਦੇ ਸੀ ਇਹਨਾਂ ਚੀਜ਼ਾਂ ਨਾਲ। ਤੇ ਦੇਖੋ ਦੋਸਤੋ, ਤੁਹਾਨੂੰ ਕੀ ਲੱਗਦਾ ਵੀ ਇਹ ਕੀ ਚੀਜ਼ ਆ? ਤੇ ਅਸੀਂ ਵੀ ਦੱਸਦੇ ਹਾਂ ਤੁਹਾਨੂੰ। ਇਹ ਦੋਸਤੋ, ਇਹ ਬਣਦੀ ਕਿਵੇਂ ਆ, ਸਾਰੀ ਗੱਲਬਾਤ ਕਰਦੇ ਆਪਾਂ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਫੋਲੋ ਕਰ ਲਓ ਤੇ ਸਾਡੇ ਨਾਲ ਜੁੜੇ ਰਹੋ। ਅਸੀਂ ਤੁਹਾਡੇ ਤੱਕ ਇਹੋ ਜਿਹੀਆਂ ਚੀਜ਼ਾਂ ਲੈ ਕੇ ਆਉਂਦੇ ਰਹਿੰਦੇ ਹਾਂ। ਦੋਸਤੋ, ਇਹ ਹੈਗਾ ਇਹਦਾ ਪੁੱਠਾ ਪਾਸਾ। ਹੁਣ ਵੀ ਤੁਹਾਨੂੰ ਦੋਸਤੋ ਜੇ ਨਹੀਂ ਪਤਾ ਲੱਗਿਆ ਫਿਰ ਬਹੁਤ ਔਖਾ, ਤੇ ਜਿਨ੍ਹਾਂ ਨੂੰ ਪਤਾ ਲੱਗ ਗਿਆ ਤੇ ਉਹ ਕਮੈਂਟਾਂ 'ਚ ਤੁਹਾਨੂੰ ਦੱਸੋ। ਚਲੋ ਦੋਸਤੋ, ਮੈਂ ਤੁਹਾਨੂੰ ਦੱਸਦਾ, ਇਹ ਹੈਗੀ ਹੈ ਜੀ ਦਸੂਤੀ ਦੀ ਚਾਦਰ। ਹਾਂਜੀ ਹਾਂਜੀ ਦੋਸਤੋ, ਤੁਹਾਨੂੰ ਪਹਿਲਾਂ ਲੱਗਦਾ ਹੋਊਗਾ ਵੀ ਇਹ ਫੁਲਕਾਰੀ ਆ, ਨਹੀਂ ਜੀ, ਇਹ ਦਸੂਤੀ ਦੀ ਚਾਦਰ ਆ, ਖੱਦਰ ਦੀ ਹੈ ਨਾ। ਤੇ ਉਹ ਜਾਲੀਆਂ ਬੰਨੀਆਂ ਗਈਆਂ ਸੀ ਤੇ ਉਹ ਲਾ ਕਢਾਈ ਜ਼ਰੂਰ ਉਹ 'ਤੇ ਮਤਲਬ ਫੁਲਕਾਰੀ ਟਾਈਪ ਦੀ ਹੋਈ ਵੀ ਆ, ਫੁਲਕਾਰੀ ਦੇ ਡਿਜ਼ਾਈਨ ਦੀ। ਆਹ ਦੂਜੀ ਚਾਦਰ ਆ, ਇਹ ਵੀ ਹੈਗੀ ਆ, ਇਹ ਹੈਗੀ ਆ ਖੱਦਰ ਕੇਸਮੈਂਟ ਦੀ ਚਾਦਰ। ਤੇ ਇਹਦਾ ਰੰਗ ਦੇਖੋ ਤੇ ਇਹਦੇ ਉੱਤੇ ਜਿਹੜੇ ਆਹ ਡਿਜ਼ਾਈਨ ਪਾਏ ਗਏ ਆ, ਇਹ ਦੇਖੋ ਤੁਸੀਂ। ਇਹ ਮੱਖੀ ਤੋਪੇ ਨਾਲ ਬਣਾਈਆਂ ਜਾਂਦੀਆਂ ਸੀ ਦੋਸਤੋ। ਇਹ ਬੁਣਤੀ ਦਾ ਨਾਮ ਆ ਮੱਖੀ ਤੋਪਾ। ਇੱਧਰਲੇ ਪਾਸੋਂ ਤੁਹਾਨੂੰ ਸਾਫ਼ ਦਿਖਦਾ। ਇਹ ਇਹਦੇ ਚਾਦਰ ਦਾ ਪੁੱਠਾ ਪਾਸਾ ਵੀ ਅਸੀਂ ਦਿਖਾਉਣੇ ਹੁੰਦੇ ਆ ਵੀ ਤਾਂ ਜੋ ਦੋਸਤਾਂ ਨੂੰ ਸਾਰਿਆਂ ਨੂੰ ਆਪਣਾ ਹੈ ਨਾ ਵੀ ਜਿਹੜੇ ਜਿਹੜੇ ਆਪਣਾ ਪੇਜ ਦੇਖਦੇ ਆ ਸਾਰਿਆਂ ਨੂੰ ਪਤਾ ਲੱਗ ਜੇ ਵੀ ਪੰਜਾਬ ਦੀਆਂ ਔਰਤਾਂ 'ਚ ਕਿੰਨੀ ਕਲਾ। ਇਹ ਇਕੱਲਾ ਮੋਬਾਇਲ ਜਾਂ ਟੀ ਵੀ ਸੀਰੀਅਲ ਨਹੀਂ ਦੇਖਦੀਆਂ ਇਹ ਬਈ, ਜੇ ਆਪਦੀ ਆਈ 'ਤੇ ਆਏ ਜਾਣ ਤੇ ਇਹੋ ਜਿਹੀ ਕਲਾਕਾਰੀ ਕਰ ਦਿੰਦੀਆਂ ਨਾ, ਤੇ ਵੱਡੇ ਵੱਡੇ ਨਾ ਅੱਖਾਂ ਪਾੜ ਪਾੜ ਕੇ ਦੇਖਦੇ ਆ ਵੀ ਯਾਰ ਇਹ ਪੰਜਾਬ ਦੀਆਂ ਔਰਤਾਂ ਬਣਾ ਸਕਦੀਆਂ। ਇਹ ਬਈ ਇਹ ਕੁੜੀਆਂ ਨਾ ਛੁੱਟੀਆਂ 'ਚ, ਜਦੋਂ ਗਰਮੀ ਦੀਆਂ ਛੁੱਟੀਆਂ 'ਚ ਇਹੋ ਜਿਹੇ ਦੇਖੋ ਔਖੇ ਔਖੇ ਡਿਜ਼ਾਇਨ ਬਣਾਉਂਦੀਆਂ ਹੁੰਦੀਆਂ ਸੀਗੀਆਂ ਪੜ੍ਹਾਈ ਦੇ ਨਾਲ ਨਾਲ। ਪਿਛਲੀ ਪੀੜ੍ਹੀ ਦੀ ਗੱਲ ਕਰਦੇ ਆ। ਤੇ ਉਹ ਉਹ ਆਪਣੇ ਦਹੇਜ ਦੇ ਵਿੱਚ, ਦਾਜ ਦੇ ਵਿੱਚ ਇਹ ਚੀਜ਼ਾਂ ਲੈ ਕੇ ਆਉਂਦੀਆਂ ਸੀ ਆਪਦੇ ਹੱਥਾਂ ਨਾਲ ਬਣਾ ਕੇ। ਤਾਂ ਹੀ ਤਾਂ ਕਹਿੰਦੇ ਹੁੰਦੇ ਆ ਵੀ ਉਹਨਾਂ ਨੂੰ ਜਦੋਂ ਲਾਉਣਾ ਪੈਂਦਾ ਗਾ ਇਹ ਚਾਦਰਾਂ ਕੱਢ ਕੇ, ਤੇ ਉਹਨਾਂ ਨੂੰ ਔਖੀਆਂ ਲੱਗਦੀਆਂ, ਕਿਉਂਕਿ ਪੇਟੀਆਂ 'ਚ ਤਾਂ ਉਹ ਸਾਂਭ ਕੇ ਰੱਖੀ ਬੈਠੀਆਂ, ਕਿਉਂਕਿ ਉਹਨਾਂ ਨੇ ਆਪਦੇ ਹੱਥੀਂ ਮਿਹਨਤ ਕੀਤੀ ਵੀ ਆ। ਤੇ ਪਰ ਜਦੋਂ ਉਹਨਾਂ ਨੂੰ ਲਾਉਣੀ ਪੈਂਦੀ ਹੈ ਚਾਦਰ ਕੱਢ ਕੇ ਬੈੱਡ 'ਤੇ, ਤੇ ਉਦੋਂ ਉਹਨਾਂ ਨੂੰ ਐਂ ਲੱਗਦਾ ਵੀ ਇੱਦੋਂ ਤਾਂ ਬਾਜ਼ਾਰੋਂ ਲੈ ਆਉਣੇ ਆ, ਹਜ਼ਾਰ ਪੰਜ ਸੌ ਦੀ ਆ ਜੂਗੀ, ਤੇ ਆਪਦੀ ਇੰਨੀ ਮਿਹਨਤ ਵਾਲੀ ਚੀਜ਼ ਇਹਨੂੰ ਆਪਾਂ ਸਾਂਭ ਕੇ ਰੱਖਦੇ ਹਾਂ, ਆਪਦੇ ਜਵਾਕਾਂ ਨੂੰ ਦਿਖਾਵਾਂਗੇ। ਇਹ ਤੋਹਫੇ ਹੁੰਦੇ ਸੀ ਦੋਸਤੋ, ਜਿਹੜੇ ਮਾਂ ਬਾਪ ਹੈ ਨਾ ਵੀ ਆਪਣੇ ਬੱਚਿਆਂ ਨੂੰ ਵਿਆਹ ਵੇਲੇ ਦਿੰਦੇ ਹੁੰਦੇ ਸੀ ਦਹੇਜ ਦੇ ਵਿੱਚ। ਇਹ ਖੱਦਰ ਕੇਸਮੈਂਟ ਦੀ ਚਾਦਰ ਆ ਦੋਸਤੋ, ਡਬਲ ਬੈੱਡ ਦੀ। ਦੋਸਤੋ, ਉਦੋਂ ਪਤਾ ਕੀ, ਨਰਮਾ ਨੁਰਮਾ ਪੰਜਾਬ 'ਚ ਆਮ ਹੀ ਹੁੰਦਾ ਸੀਗਾ, ਅਤੇ ਜਿੰਨਾ ਕੁੜੀਆਂ ਹੈ ਨਾ ਕੱਤ ਲੈਂਦੀਆਂ, ਜਿੰਨਾ ਕੁੜੀਆਂ ਆਹ ਬਣਾ ਲੈਂਦੀਆਂ ਚੀਜ਼ਾਂ, ਅਤੇ ਉਹ ਸਾਰਾ ਕੁਛ ਉਹ ਆਪਦੇ ਨਾਲ ਹੀ ਲਿਆਉਂਦੀਆਂ ਸੀ ਵਿਆਹ ਵੇਲੇ। ਅਤੇ ਇਹ ਅੱਜ ਕੱਲ੍ਹ ਤਾਂ ਨੌਜਵਾਨਾਂ ਨੂੰ ਹੈ ਨਾ, ਮੁੰਡੇ ਕੁੜੀਆਂ ਨੂੰ ਇਹਨਾਂ ਚੀਜ਼ਾਂ ਦੀ ਸਮਝ ਨਹੀਂ, ਪਰ ਇਹ ਕਿਸੇ ਸਮੇਂ ਦੇਖੋ ਪੰਜਾਬ ਦੇ ਹੈ ਨਾ ਹਰ ਘਰ ਵਿੱਚ ਇਹ ਚੀਜ਼ਾਂ ਬਣਾਈਆਂ ਜਾਂਦੀਆਂ ਸੀ। ਪਰ ਅੱਜ ਕੱਲ੍ਹ ਇਹ ਚੀਜ਼ਾਂ ਤੁਹਾਨੂੰ ਪੰਜਾਬ ਦੀਆਂ ਔਰਤਾਂ ਦੀਆਂ ਪੇਟੀਆਂ ਦੇ ਵਿੱਚ, ਅਲਮਾਰੀਆਂ ਦੇ ਵਿੱਚ, ਬਾਕਸ ਬੈੱਡਾਂ ਦੇ ਵਿੱਚ ਸਾਂਭ ਕੇ ਰੱਖੀਆਂ ਗਈਆਂ ਤੁਹਾਨੂੰ ਜ਼ਰੂਰ ਮਿਲਣਗੀਆਂ। ਹਰ ਘਰੇ ਇਹ ਚੀਜ਼ਾਂ ਹੈਗੀਆਂ। ਇਹ ਮੱਖੀ ਤੋਪੇ ਨਾਲ ਹੈ ਨਾ ਖੱਦਰ ਦੀਆਂ ਚਾਦਰਾਂ ਕੱਢੀਆਂ ਜਾਂਦੀਆਂ ਸੀ, ਕਢਾਈ ਕੀਤੀ ਹੋਈ ਹੈ। ਇਹੋ ਜਿਹਾ ਦੇਖੋ ਡਿਜ਼ਾਈਨ, ਇਹਨਾਂ ਦੇ ਬਾਰਡਰ ਦੇਖੋ, ਅਤੇ ਇਹ ਸਾਰੀਆਂ ਚੀਜ਼ਾਂ ਨਾ ਇਹ ਘਰੇ ਬਣਾਈਆਂ ਗਈਆਂ ਦੋਸਤੋ। ਇਹ ਦੇਖੋ ਕਿੰਨਾ ਹੈ ਨਾ ਯਾਰ, ਕਿੰਨੀ ਕਲਾ ਪੰਜਾਬ ਦੀਆਂ ਔਰਤਾਂ 'ਚ, ਅਤੇ ਆਪਾਂ ਕਹਿ ਦਿੰਦੇ ਹਾਂ ਵੀ ਇਹਨਾਂ ਨੂੰ ਤਾਂ ਕੁਛ ਨਹੀਂ ਆਉਂਦਾ ਗਾ। ਦੇਖੋ ਕਿੰਨੀ ਕਲਾ ਔਰਤਾਂ ਦੇ ਵਿੱਚ। ਦੋਸਤੋ, ਜੇ ਤੁਹਾਨੂੰ ਇਹ ਪੰਜਾਬੀ ਸੱਭਿਆਚਾਰਕ ਵਿਰਸੇ ਦੀਆਂ ਇਹ ਵੰਨਗੀਆਂ, ਇਹ ਚਾਦਰਾਂ ਸੋਹਣੀਆਂ ਲੱਗੀਆਂ ਤਾਂ ਵੀਡੀਓ ਸ਼ੇਅਰ ਕਰ ਦਿਓ। ਅਸੀਂ ਇਸੇ ਤਰ੍ਹਾਂ ਦੀਆਂ ਵੀਡੀਓਜ਼ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਹਾਂ। ਸਾਡਾ ਚੈਨਲ ਫੋਲੋ ਕਰ ਲਓ ਜੀ।